ਝਾੜੂ ਵਾਲਿਆਂ ਨਾਲ ਵੀ ਜੁੜੇ ਹੋਏ ਆ, ਉਹਨਾਂ ਦੀਆਂ ਵੀਡੀਓ ਦੇਖੀਆਂ ਆਪਾਂ ਨੈੱਟ ਤੇ, ਜਿਨ੍ਹਾਂ ਦੇ ਚਾਲੀ ਚਾਲੀ ਕਿੱਲੇ ਲੁਧਿਆਣੇ ਦੇ ਵਿੱਚੋਂ ਵਿੱਚ ਆ ਗਏ। ਉਹ ਬੰਦੇ ਇਹ ਦੱਸ ਰਿਹਾ ਵੀ ਅਸੀਂ ਝਾੜੂ ਵਾਲੇ ਦੇ ਪੂਰੇ ਚਮਚੇ ਸੀ, ਹੁਣ ਉਹ ਵੀ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਲੈਂਡ ਪੂਲਿੰਗ ਲਿਆਂਦੀ ਸੀ ਪਾਲਿਸੀ ਇਹਨਾਂ ਨੇ, ਸਰਕਾਰ ਨੇ, ਭਗਵੰਤ ਮਾਨ ਨੇ, ਉਹ ਰੱਦ ਤਾਂ ਕਰਤੀ, ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਉਹਦੀ ਜੇਤੂ ਰੈਲੀ ਸਮਰਾਲੇ ਦੇ ਵਿੱਚ ਰੱਖੀ ਗਈ ਆ, ਜਿਹਦੇ ਤੇ ਅਸੀਂ ਪਿੰਡ ਗਹਿਲ ਦੇ ਵਿੱਚੋਂ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਹ ਬੱਸ ਭਰ ਕੇ ਜਾ ਰਹੇ ਆ। ਭਾਵੇਂ ਉਹਨਾਂ ਨੇ ਉਹ ਵਾਪਸ ਕਰ ਲਈ, ਪਰ ਸਾਨੂੰ ਯਕੀਨ ਨਹੀਂ ਵੀ ਤੋੜ ਮਰੋੜ ਕਰਕੇ ਉਹ ਹੋਰ ਨੀਤੀ ਲਿਆਉਣ। ਹੁਣ ਜਿਵੇਂ ਪੱਤਰਕਾਰ ਵੀਰ ਕਹਿ ਰਹੇ ਸੀ ਇਹ ਵੀ ਅੱਜ ਬੰਦੇ ਇੰਨੇ ਕਿਵੇਂ ਹੋ ਗਏ, ਪਹਿਲਾਂ ਘੱਟ ਜਾਂਦੇ ਆ, ਉਹ ਐ ਹੋ ਗਏ ਵੀ ਲੋਕਾਂ ਨੂੰ ਹੁਣ ਚੀਸ ਪੈ ਰਹੀ ਆ। ਪਤਾ ਲੱਗ ਗਿਆ ਸੀ ਵੀ ਸਾਡੀਆਂ ਜ਼ਮੀਨਾਂ ਸ਼ਹਿਰਾਂ ਦੇ ਨਾਲ ਜੋੜ ਕੇ ਸ਼ਹਿਰਾਂ ਨੇ ਪਿੰਡ ਖਾ ਲੈਣੇ ਆ, ਸਾਡੀਆਂ ਜ਼ਮੀਨਾਂ ਵੀ ਲੈ ਜਾਣੀਆਂ, ਸਾਨੂੰ ਪੈਸਾ ਵੀ ਕੋਈ ਨਹੀਂ ਦੇਣਾ। ਇਸ ਲਈ ਇਹਨਾਂ ਨੂੰ ਗੱਲ ਸਮਝ ਆ ਗਈ ਤਾਂ ਜਾ ਰਹੇ ਆ ਹੁਣ ਲੋਕ। ਲੋਕਾਂ ਮੂਹਰੇ ਕੁਛ ਨਹੀਂ, ਗੁਰੂ ਸਾਹਿਬ ਨੇ ਕਿਹਾ ਵੀ ਸੰਗਤ ਵੱਡੀ ਹੁੰਦੀ ਆ। ਜਦੋਂ ਸੰਗਤ ਵੱਡੀ ਆ ਫਿਰ ਸੰਗਤ ਮੂਹਰੇ ਕੁਛ ਨਹੀਂ ਗਾ। ਸਰਕਾਰਾਂ ਸਰਕੂਰਾਂ ਉਹਨਾਂ ਨੂੰ ਵਾਪਸ ਲੈਣੇ ਪਏ ਆ ਤੇ ਲੈਂਦੀਆਂ ਰਹਿਣਗੀਆਂ। ਹੁਣ ਜੀ ਜਿਹੜਾ ਇਹ ਆਮ ਜੋ ਲੋਕ ਜਾਂਦੇ ਆ, ਜਿਹੜੇ ਝਾੜੂ ਵਾਲਿਆਂ ਨਾਲ ਵੀ ਜੁੜੇ ਹੋਏ ਆ, ਉਹਨਾਂ ਦੀਆਂ ਵੀਡੀਓ ਦੇਖੀਆਂ ਆਪਾਂ ਨੈੱਟ ਤੇ, ਜਿਨ੍ਹਾਂ ਦੇ ਚਾਲੀ ਚਾਲੀ ਕਿੱਲੇ ਲੁਧਿਆਣੇ ਦੇ ਵਿੱਚੋਂ ਵਿੱਚ ਆ ਗਏ। ਉਹ ਬੰਦੇ ਇਹ ਦੱਸ ਰਿਹਾ ਵੀ ਅਸੀਂ ਝਾੜੂ ਵਾਲੇ ਦੇ ਪੂਰੇ ਚਮਚੇ ਸੀ, ਹੁਣ ਉਹ ਵੀ ਜਾ ਰਹੇ ਆ। ਇਸ ਲਈ ਇਹ ਜਦੋਂ ਲੋਕਾਂ ਦੇ ਮਸਲਾ ਸਮਝ ਲੱਗ ਗਿਆ ਕਿ ਨਾ, ਫਿਰ ਇਹ ਆਮ ਥੱਲੇ ਵਾਲੇ ਛੋਟੇ ਕਿਸਾਨਾਂ ਦੇ ਪਹਿਲਾਂ ਹੀ ਸਮਝ ਲੱਗਿਆ ਵਾ। ਜਿਹੜੇ ਵੱਡੇ ਹੈਗੇ ਆ ਪੰਜਾਹ ਸੱਠ ਕਿੱਲਿਆਂ ਵਾਲੇ, ਸਾਨੂੰ ਹੀ ਦੱਸਦੇ ਆ ਵੀ ਇਹ ਤਾਂ ਐਵੇਂ ਵਿਹਲੜ ਤੁਰੇ ਫਿਰਦੇ ਆ। ਉਹਨਾਂ ਨੂੰ ਹਲੇ ਹਲੇ ਵੀ ਨਹੀਂ ਪਤਾ ਲੱਗਿਆ। ਉਹਨਾਂ ਦੇ ਉਹਨਾਂ ਤੇ ਹਮਲਾ ਪਹਿਲਾਂ, ਸਾਡੇ ਤੇ ਬਾਅਦ ਚ ਆ, ਕਿਉਂਕਿ ਸਾਨੂੰ ਤਾਂ ਸੌ ਦੋ ਸੌ ਬੰਦੇ ਨੂੰ ਫੜਨਗੇ ਤਾਂ ਸੌ ਦੋ ਸੌ ਕਿੱਲਾ ਇਕੱਠਾ ਹੋਣਾ, ਉਹਨਾਂ ਨੂੰ ਇੱਕ ਨੂੰ ਫੜ ਕੇ ਸੌ ਦੋ ਸੌ ਕਿੱਲਾ ਇਕੱਠਾ ਹੋ ਜਾਣਾ। ਇਸ ਲਈ ਉਹਨਾਂ ਤੇ ਹਮਲਾ ਪਹਿਲਾਂ ਹੋਊਗਾ।
ਔਰ ਰੋਟੀ ਪਾਣੀ ਦਾ ਪ੍ਰਬੰਧ ਵੀ ਬੱਸ ਦੇ ਵਿੱਚ ਫੁੱਲ ਆ, ਚਾਹ ਵੀ ਆ, ਪਾਣੀ ਵੀ ਆ ਤੇ ਪ੍ਰਸਾਦਾ ਵੀ ਨਾਲ ਲੈ ਕੇ ਚੱਲੇ ਆ ਜੀ। ਇਹ ਸਮਰਾਲੇ ਵਿਖੇ ਆ, ਬਹੁਤ ਵੱਡਾ ਸਮਰਾਲਾ। ਤੇ ਅਸੀਂ ਆਪਦੇ ਕੋਲੇ ਰੋਟੀ ਪਾਣੀ ਪਿੰਡ ਦੇ ਸੰਗਤ ਨੇ ਨਾਲ ਲਾ ਕੇ ਬਣਾ ਕੇ ਬੱਸ ਦੇ ਵਿੱਚ ਧਰਿਆ ਵਾ, ਸਾਰਾ ਕੁਝ ਪ੍ਰਬੰਧ ਫੁੱਲ ਆ।
ਇਹ ਜਿਹੜੀਆਂ ਪੰਜਾਬ ਦੇ ਵਿੱਚ ਕਿਸਾਨ ਯੂਨੀਅਨਾਂ ਸਾਰੇ ਜਥੇਬੰਦੀਆਂ ਵੱਲੋਂ ਆ?
ਸਾਰੀਆਂ ਜਥੇਬੰਦੀਆਂ ਦਾ, ਕੋਈ ਮੋਰਚੇ ਵੱਲੋਂ, ਹਾਂਜੀ ਹਾਂਜੀ ਹਾਂਜੀ।
ਸੰਯੁਕਤ ਮੋਰਚੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਲਿਖ ਕੇ ਆ ਗਿਆ। ਠੀਕ ਆ ਜੀ।
ਲੈਂਡ ਇਹ ਤੋਂ ਲਵਾ ਦੇ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਕੇਯੂ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।